ਮੈਂ sarwan singh pandher ਜੀ ਸ਼ੰਭੂ ਮੋਰਚੇ ਚੋਂ ਬੋਲਦਾ ਜੀ। ਕੱਲ੍ਹ ਅਸੀਂ ਪੂਰੇ ਦੇਸ਼ ਭਰ ਦੇ ਨਵੇਂ ਚੁਣੇ MP ਜਿਹੜੇ ਆ 240 ਭਾਜਪਾ ਨੂੰ ਛੱਡ ਕੇ NDA ਤੇ ਵਿਰੋਧੀ ਦਲਾਂ ਦੇ MP ਨੂੰ ਮੰਗ ਪੱਤਰ ਦੇਵਾਂਗੇ। ਪੰਜਾਬ ਦੇ ਵਿੱਚ 13 ਥਾਵਾਂ ਤੇ, ਹਰਿਆਣੇ ਦੇ ਵਿੱਚ 5 ਥਾਵਾਂ ਤੇ, ਰਾਜਸਥਾਨ ਦੇ ਵਿੱਚ 11 ਥਾਵਾਂ ਤੇ, ਯੂਪੀ 'ਚ 20 ਥਾਵਾਂ ਤੇ, ਮੱਧ ਪ੍ਰਦੇਸ਼ 2, ਬਿਹਾਰ ਦੇ ਵਿੱਚ 6, ਇਸੇ ਤਰ੍ਹਾਂ ਤੇਲੰਗਾਨਾ, ਆਂਧਰਾ ਪ੍ਰਦੇਸ਼, ਮਹਾਰਾਸ਼ਟਰਾ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਲਗਭਗ 12-13 ਸੂਬਿਆਂ ਦੇ ਵਿੱਚ ਕੱਲ੍ਹ ਦਸਿਓਂ ਹਜ਼ਾਰ ਕਿਸਾਨ ਮਜ਼ਦੂਰ ਇਹਨਾਂ MPs ਨੂੰ ਮੰਗ ਪੱਤਰ ਦੇਣਗੇ। ਇਹਦਾ ਟਾਈਮ 11 ਤੋਂ ਲੈ ਕੇ 2 ਵਜੇ ਦੇ ਵਿੱਚ ਹੋਊਗਾ ਔਰ ਇਹ ਮੰਗ ਕਰਨਗੇ ਵੀ ਜਿਹੜਾ 22 ਜੁਲਾਈ ਤੋਂ ਮਾਨਸੂਨ ਸੱਤਰ ਆ ਰਿਹਾ ਵਾ, ਸਾਡੀ ਕਰੜੀ ਨਿਗਾਹ ਹੋਊਗੀ ਇਹਨਾਂ ਦੇ ਉੱਤੇ ਵੀ ਉਹ ਵਿਰੋਧੀ ਧਿਰਾਂ ਪ੍ਰਾਈਵੇਟ ਬਿੱਲ ਲੈ ਕੇ ਆਉਣ MSP guarantee ਕਾਨੂੰਨ ਦਾ, ਔਰ ਪੂਰੇ ਕਿਸਾਨਾਂ ਦੇ ਮੰਗ ਪੱਤਰ ਤੇ ਚਰਚਾ ਹੋਣੀ ਚਾਹੀਦੀ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਔਰ ਦੇਖਦੇ ਹਾਂ ਹੁਣ ਚੁਣੇ ਹੋਏ MP ਕਿਸ ਕਿਸਮ ਦਾ ਆਸ਼ਵਾਸਨ ਕੱਲ੍ਹ 8 ਜੁਲਾਈ ਨੂੰ ਵੱਡੇ ਇਕੱਠਾਂ ਦੇ ਵਿੱਚ ਦਿੰਦੇ ਹੈਗੇ ਨੇ। ਦੂਸਰਾ, ਮਾਨਸੂਨ ਸੱਤਰ ਸ਼ੁਰੂ ਹੋ ਰਿਹਾ ਵਾ ਤੇ 23 ਜੁਲਾਈ ਨੂੰ ਬਜਟ ਪੇਸ਼ ਹੋਣਾ ਵਾ। ਅਸੀਂ ਮੰਗ ਕਰਾਂਗੇ ਆਪਣੀ ਦੇਸ਼ ਦੀ ਖਜ਼ਾਨਾ ਮੰਤਰੀ ਤੋਂ, ਪ੍ਰਧਾਨ ਮੰਤਰੀ ਜੀ ਤੋਂ ਵੀ ਉਹ MSP guarantee ਕਾਨੂੰਨ ਬਣਾਉਣ ਵਾਸਤੇ ਲੋੜੀਂਦਾ ਬਜਟ ਰੱਖਣ, ਕਿਸਾਨਾਂ ਨੂੰ ਕਰਜ਼ ਮੁਕਤ ਕਰਨ ਵਾਸਤੇ ਲੋੜੀਂਦਾ ਬਜਟ ਰੱਖਣ। ਡੀਜ਼ਲ ਤੇ ਸਬਸਿਡੀ ਚਾਹੀਦੀ ਹੈ, ਡੀਜ਼ਲ ਬਹੁਤ ਮਹਿੰਗਾ ਹੈਗਾ। ਜਿਹੜਾ ਸਾਡਾ ਖੇਤੀ ਖੋਜ ਵਾਸਤੇ ਐਗਰੀਕਲਚਰ ਯੂਨੀਵਰਸਿਟੀਆਂ ਦੇਸ਼ ਭਰ ਦੇ ਵਿੱਚ, ਉਹਨਾਂ ਵਾਸਤੇ ਰਾਖਵਾਂ ਬਜਟ ਹੋਵੇ, ਨਵੇਂ ਬੀਜਾਂ ਦੀ ਖੋਜ ਵਾਸਤੇ ਅਲੱਗ ਤੋਂ ਬਜਟ ਹੋਵੇ, ਕਿਉਂਕਿ ਕਾਰਪੋਰੇਟ ਕੰਪਨੀਆਂ ਸਾਡੇ ਦੇਸ਼ ਦੇ ਅਨੁਕੂਲ ਨਹੀਂ, ਉਹ ਬਾਹਰ ਦੀਆਂ ਖੋਜਾਂ ਦੇ ਅਨੁਸਾਰ ਜ਼ਿਆਦਾਤਰ ਬੀਜ ਦੇ ਰਹੀਆਂ ਜਿਹੜੀਆਂ ਸਾਡੇ ਮਾਫਕ ਨਹੀਂ ਆ ਰਹੀਆਂ। ਤੋ ਇਸ ਤਰੀਕੇ ਨਾਲ ਦੇਸ਼ ਭਰ ਦੇ ਵਿੱਚ ਨਹਿਰੀਕਰਨ ਵੱਧ ਤੋਂ ਵੱਧ ਕੀਤਾ ਜਾਵੇ, ਉਹਦੇ ਵਾਸਤੇ ਰਾਖਵਾਂ ਬਜਟ ਹੋਵੇ। ਸਹਿਕਾਰੀ ਲਹਿਰ ਨੂੰ ਜਿਹੜਾ ਵਾ ਉਹ ਉਤਸ਼ਾਹਤ ਕਰਨ ਵਾਸਤੇ, ਸਾਂਝੀ ਖੇਤੀ ਨੂੰ ਵਧਾਉਣ ਵਾਸਤੇ ਉਹਦੇ ਲਈ ਕੇਂਦਰ ਅੱਡ ਤੋਂ ਬਜਟ ਜਿਹੜਾ ਵਾ ਉਹ ਪੇਸ਼ ਕਰੇ। ਤੇ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਵਾਸਤੇ ਇਹ ਬਜਟ ਵਿੱਚ ਪ੍ਰਾਵਧਾਨ ਹੋਵੇ ਤਾਂ ਜੋ ਮਸਲਿਆਂ ਦਾ ਹੱਲ ਕੀਤਾ ਜਾ ਸਕੇ। ਅਸੀਂ ਪੂਰੇ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ੍ਹ ਜਿਹੜਾ ਵਾ ਉਹ ਮੰਗ ਪੱਤਰ ਦੇ ਵਾਲੇ ਐਕਸ਼ਨ ਦੇ ਵਿੱਚ ਸ਼ਾਮਲ ਹੋਵੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖਨੌਰੀ ਬਾਰਡਰ ਤੇ ਬੈਠੇ ਹਾਂ। ਸੁਬਾਹ ਆਪਣੀ ਦੋਨੇ ਫੋਰਮਾਂ ਦੀ ਜਿਹੜੀ ਮੀਟਿੰਗ ਹੋਈ ਹੈ ਸ਼ੰਭੂ ਤੇ, ਉਹਦੇ ਵਿੱਚ ਕੁਝ ਜ਼ਰੂਰੀ ਫੈਸਲੇ ਲਿੱਤੇ ਗਏ ਕਿ ਤਿੰਨ ਪ੍ਰੋਗਰਾਮਾਂ ਤੇ ਚਰਚਾ ਹੋਈ ਹੈ।
ਪਹਿਲਾ ਪ੍ਰੋਗਰਾਮ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਬੀਜੇਪੀ ਨੂੰ ਛੱਡ ਕੇ ਮੰਗ ਪੱਤਰ ਦੇਣੇ ਆ। ਕੱਲੇ ਇਹ ਨਹੀਂ ਕਿ ਅਸੀਂ 5-10 ਬੰਦੇ ਗਏ, ਮੰਗ ਪੱਤਰ ਦੇ ਕੇ ਵਾਪਸ ਮੁੜ ਆਏ। ਪੂਰੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਕਰਕੇ ਦੋਨੇ ਫੋਰਮਾਂ ਦਾ ਫੈਸਲਾ ਹੈ। ਕਿੱਥੇ ਦੋ ਜ਼ਿਲ੍ਹਿਆਂ ਦੇ ਇੱਕ ਐਮਪੀ ਬਣਦਾ ਹੈ, ਕਿਤੇ ਇੱਕ ਜ਼ਿਲ੍ਹੇ ਦਾ ਬਣਦਾ ਹੈ। ਆਪ ਦੀ ਤਾਲਮੇਲ ਕਰਕੇ ਜਿੱਥੇ ਐਮਪੀਆਂ ਦੀ ਰਿਹਾਇਸ਼ ਹੈ, ਉਹ ਤੋਂ ਅੱਧਾ ਕਿਲੋਮੀਟਰ, ਕਿਲੋਮੀਟਰ ਪਿੱਛੇ ਬੈਠ ਕੇ ਇਕੱਠ ਕਰਕੇ ਮਾਰਚ ਬਣਾ ਕੇ ਸਟੇਜ ਲਾਉਣੀ ਹੈ, ਜਿਹੜੇ ਸਾਰੇ ਜਥੇਬੰਦੀਆਂ ਦੇ ਇੱਕ ਇੱਕ ਬੁਲਾਰੇ ਨੇ ਬੋਲਣਾ ਹੈ। ਖਾਸ ਕਰਕੇ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿੰਨੇ ਵੀ ਵਰਕਰ ਹੋ, ਨੋਟ ਕਰਿਓ ਕਿ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਇਕੱਲੇ ਬੀਜੇਪੀ ਨੂੰ ਛੱਡ ਕੇ ਮੰਗ ਪੱਤਰ ਦੇਣੇ ਨੇ। ਪੂਰੇ ਵੱਡਾ ਇਕੱਠ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਮੰਗ ਪੱਤਰ ਇਸ ਕਰਕੇ ਦੇਣੇ ਨੇ ਕਿ ਤੁਸੀਂ ਜਿਹੜੀਆਂ ਮੋਰਚੇ ਦੀਆਂ 12 ਮੰਗਾਂ ਨੇ MSP guarantee ਕਾਨੂੰਨ ਬਣਾਉਣ ਲਈ, ਇਹਨਾਂ ਨੂੰ ਅਪੀਲ ਕਰਨੀ ਹੈ ਕਿ ਜੇ ਤੁਸੀਂ ਸੱਚੀਓ ਹੀ ਕਿਸਾਨਾਂ ਦੇ ਨਾਲੋਂ ਹਮਦਰਦੀ ਦਿੰਦੇ ਹੋ, ਬਿਆਨਬਾਜ਼ੀ ਕਰਦੇ ਹੋ, ਅਮਲ ਦੇ ਵਿੱਚ ਲਿਆਓ ਕਿ ਪ੍ਰਾਈਵੇਟ ਬਿੱਲ ਲੈ ਕੇ ਆਓ। ਦੇਖਦੇ ਆ ਕਿਸਾਨਾਂ ਕੰਨੀ ਕਿੰਨੇ ਐਮਪੀ ਖੜਦੇ ਨੇ, ਅਡਾਨੀ ਅੰਬਾਨੀਆਂ ਦਾ ਪੱਖ ਕਿੰਨੇ ਪੂਰਦੇ ਨੇ, ਮੋਦੀ ਕਿੰਨਿਆਂ ਨੂੰ ਰੋਕਦਾ ਹੈ। ਇਹ ਪੂਰੀ ਲਿਸਟ ਦੁਨੀਆ ਦੇ ਪੱਧਰ ਤੇ ਜਾਵੇ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੰਨੇ ਐਮਪੀ ਕਿਸਾਨਾਂ ਕੰਨੀ ਖੜੇ। ਦੂਜੀ ਅੱਜ ਜਿਹੜੀ ਮੋਰਚੇ 'ਚ ਗੱਲ ਹੋਈ ਕਿ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਪੂਰਾ ਵੱਡਾ, ਹਜ਼ਾਰਾਂ ਦਾ ਵੀ ਨਹੀਂ ਕਹਿੰਦਾ ਮੈਂ, ਦਹ ਹਜ਼ਾਰਾਂ ਦਾ ਇਕੱਠ ਕਰਨਾ ਹੈ। ਖਾਸ ਕਰਕੇ ਫੇਰ ਸਾਡੇ ਬੀਕੇਯੂ ਦੇ ਸਿੱਧੂਪੁਰ ਦੇ ਵਰਕਰਾਂ ਨੂੰ ਬੇਨਤੀ ਹੈ ਕਿ ਸਮੇਤ ਸਾਡੀਆਂ ਭੈਣਾਂ, ਵਰਕਰ, ਆਗੂ, ਅਸੀਂ ਉਹ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ ਜਿਹਨੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ ਹੈ। ਮੋਰਚੇ ਨੂੰ ਜਮਾਉਣ ਵਾਲਾ, ਮੰਗਾਂ ਮਨਾਉਣ ਵਾਲਾ ਤੇ ਸਰਕਾਰ ਨੂੰ ਥੱਲੇ ਡੇਗਣ ਵਾਲਾ ਜੋ ਸਾਡਾ ਸ਼ਹੀਦ ਸ਼ੁਭਕਰਨ, ਉਹਦੀ ਜੋ ਪੰਜਾਬ ਸਰਕਾਰ ਨੇ ਮੰਗਾਂ ਮੰਨੀਆਂ ਸੀ, ਅਮਲ ਦੇ ਵਿੱਚੋਂ ਨਹੀਂ ਆਈਆਂ, ਤਾਂ ਉਹ ਸਾਡੀਆਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਹੋਈਆਂ, ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਅਮਲ ਦੇ ਵਿੱਚ ਕੁਝ ਨਹੀਂ ਆਇਆ। 12 ਜੁਲਾਈ ਨੂੰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਟਾਈਮ 11 ਵਜੇ ਬਠਿੰਡਾ ਡੀਸੀ ਐਸਐਸਪੀ ਦੇ ਦਫ਼ਤਰ ਦੋਨਾਂ ਦੇ ਇਕੱਠੇ ਹੈ, ਘਿਰਾਓ ਕਰਨਾ, ਧਰਨਾ ਨਹੀਂ ਦੇਣਾ।
ਸੈਂਟਰੀ ਗੇਟ ਜਿੰਨਾ ਉਹਦਾ ਹੈਗਾ, ਟਰਾਲੀਆਂ ਦੇ ਨਾਲ ਪੂਰਾ ਸੀਲ ਕਰਨਾ ਹੈ। ਘੱਟੋ ਘੱਟ 1000 ਟਰਾਲੀ ਲੱਗਦੀ ਹੈ ਉਹਨੂੰ ਘੇਰਨ ਵਾਸਤੇ। ਹਰੇਕ ਪਿੰਡ ਦੇ ਵਿੱਚੋਂ 10-10, 15-15 ਟਰਾਲੀਆਂ ਭਰੀਆਂ ਸਾਡੇ ਕਿਸਾਨਾਂ, ਭੈਣਾਂ, ਨੌਜਵਾਨਾਂ ਦੀਆਂ, ਉਹ ਸੈਂਟਰੀ ਗੇਟ ਦੇ ਵਿੱਚ ਘਿਰਾਓ ਕਰਕੇ ਬੈਠਾਂਗੇ ਜਿੰਨਾ ਚਿਰ ਉਹ ਰਾਸ਼ੀ ਜਿਹੜੀ ਐਲਾਨੀ ਹੋਈ ਹੈ ਕਰੋੜ ਰੁਪਈਆ ਉਸ ਪਰਿਵਾਰ ਨੂੰ ਨਹੀਂ ਮਿਲਦਾ। ਸਾਡੀ ਉਹ ਬੱਚੀ ਨੂੰ, ਸ਼ੁਭਕਰਨ ਦੀ ਭੈਣ ਨੂੰ, ਜਿਹੜੀ ਸਰਕਾਰ ਨੇ ਮੰਨਿਆ ਕਿ ਨੌਕਰੀ ਦੇਵਾਂਗੇ, ਪੁਲਿਸ 'ਚ ਭਰਤੀ ਕਰਾਂਗੇ, ਅਜੇ ਤੱਕ ਨਹੀਂ ਕੀਤਾ। ਸ਼ਹੀਦੀ ਦਰਜਾ ਵਿਧਾਨ ਸਭਾ ਦੇ ਵਿੱਚ ਮਤਾ ਲਿਆਵਾਂਗੇ, ਨਹੀਂ ਕੀਤਾ। ਇਸ ਮੰਗਾਂ ਨੂੰ ਮਨਾਉਣ ਲਈ, ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ 12 ਜੁਲਾਈ ਨੂੰ 11 ਵਜੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਪੂਰੇ ਪੰਜਾਬ ਦੇ ਕਿਸਾਨਾਂ ਨੂੰ, ਮੈਂ ਖਾਸ ਕਰਕੇ ਵਰਕਰਾਂ ਨੂੰ, ਆਗੂਆਂ ਨੂੰ ਬੇਨਤੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਬਠਿੰਡੇ ਪਹੁੰਚੋ। ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਉਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਤੀਜੀ ਗੱਲ, ਤੀਜੀ ਜਿਹੜੀ 17 ਜੁਲਾਈ ਨੂੰ ਨਵਦੀਪ ਜਲਵੇੜਾ ਦਾ ਜਿਹੜਾ ਝੂਠੇ ਕੇਸ ਪਾਏ ਨੇ ਕਿ ਇਸ ਨੌਜਵਾਨ ਨੇ, ਜਦੋਂ ਅਸੀਂ 13 ਫਰਵਰੀ ਦੀਆਂ ਵੱਡੀਆਂ ਕਾਨਫਰੰਸਾਂ ਕੀਤੀਆਂ ਪੰਜਾਬ ਦੇ ਵਿੱਚ, ਭਾਨਾ ਸਿੱਧੂ ਨੂੰ ਛਡਾਇਆ, ਤਾਂ ਉਹਦੇ ਪਿੰਡ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ ਭਾਨਾ ਸਿੱਧੂ ਦੇ, ਤਾਂ ਪੂਰੇ ਜ਼ੋਰ ਨਾਲ ਇਸ ਨੌਜਵਾਨ ਨੇ ਐਲਾਨ ਕੀਤਾ ਸੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਕਿ 13 ਫਰਵਰੀ ਨੂੰ ਦਿੱਲੀ ਚੱਲੋ। ਤਾਂ ਉਸ ਨੂੰ ਪ੍ਰੇਰਿਆ ਲੋਕਾਂ ਨੂੰ, ਲੋਕ ਨੌਜਵਾਨ ਆਏ, ਪਰ ਉਹ ਤੇ 16-17 ਕੇਸ ਪਾਏ ਨੇ ਤੇ 17 ਤਰੀਕ ਨੂੰ ਅੰਬਾਲੇ ਦੇ ਵਿੱਚ ਪੂਰਾ ਬਹੁਤ ਵੱਡਾ ਇਕੱਠ ਹੈ। ਸਾਰੇ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ ਬੇਨਤੀ ਹੈ, ਸਮੇਤ ਸਾਡੀਆਂ ਭੈਣਾਂ ਨੂੰ, ਕਿ ਵੱਡੀ ਗਿਣਤੀ ਵਿੱਚ ਟ੍ਰੇਨਾਂ ਤੇ, ਆਪਦੇ ਵਹੀਕਲਾਂ ਤੇ, ਬੱਸਾਂ ਤੇ 2 ਦਿਨ ਦਾ ਜਿਹੜਾ ਆਪਣਾ ਧਰਨਾ ਉੱਥੇ ਘਿਰਾਓ ਹੈ, ਉਹਦੇ ਵਿੱਚ ਸ਼ਾਮਲ ਹੋ। ਦੋਨੇ ਫੋਰਮਾਂ ਨੇ ਅੱਜ ਸ਼ੰਭੂ ਦੇ ਵਿੱਚ ਮੀਟਿੰਗ ਕਰਕੇ ਉਹ ਫੈਸਲੇ ਜਿਹੜਿਆਂ ਤੇ ਸਹਿਮਤੀ ਬਣਾਈ ਹੈ। ਤੇ ਦੂਜੀ ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਕੇਂਦਰ ਹੋਵੇ, ਜਿੰਨਾ ਚਿਰ ਮੋਰਚੇ ਦੀਆਂ ਮੰਗਾਂ ਅਮਲ ਦੇ ਵਿੱਚ ਲਾਗੂ ਨਹੀਂ ਕਰਦੇ, ਓਨੇ ਚਿਰ ਸਾਡੇ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਹੈ। ਜਿਹੜੇ ਭੁਲੇਖੇ ਪਾ ਜਾਏ ਨੇ, ਕਿਤੇ ਟੇਢੀ ਵਿੰਗੀ ਇਧਰੋਂ ਖਬਰ ਲੱਗੀ, ਕਿਤੇ ਇਧਰੋਂ ਲੱਗੀ, ਸਰਕਾਰ ਨੇ ਕੋਸ਼ਿਸ਼ਾਂ ਕਰਕੇ ਵੇਖ ਲੀਆਂ, ਜਿਹੜੇ ਸਾਡੇ ਮੋਰਚੇ ਦੇ ਵਿਰੋਧੀ ਆ ਉਹਨਾਂ ਨੂੰ ਵਰਤ ਕੇ ਵੇਖ ਲਿਆ, ਪਰ ਹਕੀਕਤ ਇਹ ਹੈ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਲੋਕਾਂ ਨੂੰ ਬੇਨਤੀ ਹੈ ਕਿ ਆਪਦਾ ਕੰਮ ਧੰਦਾ ਨਿਬੇੜ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ, ਰਤਨਪੁਰਾ ਮੋਰਚਿਆਂ ਦੇ ਵਿੱਚ ਆ ਕੇ ਅੱਗੇ ਨੂੰ ਆਪਾਂ ਸਹਿਮਤੀ ਬਣਾ ਕੇ ਦਿੱਲੀ ਨੂੰ ਚਾਲੇ ਪਾਉਣੇ ਆ ਇੱਕ ਦਿਨ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਮੋਰਚਾ ਚ ਆ ਕੇ ਆਪਾਂ ਮੰਗਾਂ ਮਨਵਾਈਏ। ਅੱਜ ਸਾਡੇ ਮੋਰਚੇ ਦੀਆਂ, ਅੱਜ ਸਾਡੇ ਕਿਸਾਨਾਂ ਦੀਆਂ, ਅੱਜ ਵਿਧਾਨ ਸਭਾ ਦੇ ਵਿੱਚ, ਅੱਜ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਪੂਰੇ ਜਿਹੜੇ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚਰਚਾ ਹੋ ਰਹੀ ਹੈ। ਅੱਜ ਸਾਡੀਆਂ ਉਹ ਮੰਗਾਂ ਤੇ ਚਰਚਾ ਹੋ ਰਹੀ ਹੈ। ਇਸ ਕਰਕੇ ਲਾਗੂ ਕਰਵਾਉਣ ਲਈ ਮੋਰਚਿਆਂ 'ਚ ਆਓ।